ਟਾਈਮ ਬੰਨ ਕੇ ਆਈਸੀ ਲੜਾਈ ਕਰਨ ਚੜ ਗਏ ਪੁਲਿਸ ਦੇ ਅੜਕੇ ਦੋਵੇਂ ਧਿਰਾਂ ਦੇ 10 ਲੋਕਾਂ ਤੇ ਮਾਮਲਾ ਦਰਜ ਕਰ ਇੱਕ ਤਰਦੀ ਪੰਜ ਲੋਕਾਂ ਨੂੰ 23 ਤਰ੍ਹਾਂ ਦੇ ਹਥਿਆਰ ਦੇ ਨਾਲ ਕੀਤਾ ਗ੍ਰਿਫਤਾਰ ਡੀਐਸਪੀ ਸਿਟੀ 2 ਸਰਵਿਸਿੰਗ ਬਰਾੜ ਨੇ ਦਿੱਤੀ ਜਾਣਕਾਰੀ ਡੀਐਸਪੀ ਸਿਟੀ 2 ਸਰਵਿਸਿੰਗ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੀ ਪਰਲਜ ਵਾਲੀ ਜ਼ਮੀਨ ਦੇ ਵਿੱਚ ਕੁਝ ਲੋਕਾਂ ਵੱਲੋਂ ਆਪਸੀ ਰੰਜਸ਼ ਦੇ ਚਲਦੇ ਟਾਈਮ ਬਣ ਕੇ ਲੜਾਈ ਕਰਨ ਦਾ ਜਿਹੜਾ ਇੱਥੇ ਇੱਕ ਟਾਈਮ ਬਣਾਇਆ ਗਿਆ ਸੀ ਜਿਸ ਨੂੰ ਲੈ ਕੇ ਇੱਕ ਧਿਰ ਉੱਥੇ ਪਹੁੰਚ ਆਪਣਾ ਚੁੱਕੀ ਸੀ ਤੇ ਜਦ ਇਸ ਦੀ ਸੂਚਨਾ ਬਠਿੰਡਾ ਪੁਲਿਸ ਨੂੰ ਮਿਲੀ ਤਾਂ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਥਾਣਾ ਕੈਂਟ ਦੇ ਏਰੀਏ ਦੇ ਵਿੱਚੋਂ ਇੱਕ ਵਰਨਾ ਗੱਡੀ ਨੂੰ ਆਪਣੇ ਆਪਣਾ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਜਿਸ ਦੇ ਵਿੱਚ 5 ਲੋਕ ਸਵਾਰ ਸਨ ਅਤੇ ਜਦ ਇਸ ਗੱਡੀ ਦੀ ਕਲਾਸ਼ੀ ਲਈ ਗਈ ਤਾਂ ਉਹਦੇ ਵਿੱਚੋਂ 23 ਤਰ੍ਹਾਂ ਹਥਿਆਰ ਕੰਡਾਸੀ ਕਿਰਪਾਨਾ ਮਿਲੇ ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਥਾਣਾ ਕੈਂਟ ਦੇ ਵਿੱਚ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਕਿਹਾ ਕਿ ਦੂਜੀ ਤਰਦੀ ਵੀ ਉਹਨਾਂ ਵੱਲੋਂ ਆਪਾਂ ਜਲਦੀ ਹੀ ਇੱਕ ਵੀ ਆਪਣਾ ਕਰਤਰੀ ਕੀਤੀ ਜਾਵੇਗੀ ਆ ਉਸ ਨੂੰ ਸੁਣਾਉਣਿਆ ਕੀ ਕਹਿੰਦੇ ਨੇ ਡੀਐਸਪੀ ਸਿਟੀ 2 ਸਰਵਿਸਿੰਗ ਬੋਰਡ ਐਸਾ ਇਹ ਮਾਮਲਾ ਇਹਦਾ ਆਪਣਾ ਗੱਪੇ ਦਾ ਕਾਰਨ ਕਮੇਟੀ ਲਈ ਬੰਦੀ ਜਿਹੜੇ ਹਨ ਲਿਤੀਏ ਇਹ ਸਾਨੂੰ ਕੱਲ੍ਹ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਕੁਝ ਲੜਕੇ ਨੇ ਜਿੱਦਾਂ ਵੀ ਭੂਖੜੇ ਪਿੰਡ ਦੇ ਤੇ ਹੋਰ ਨੇੜੇ ਨੇੜੇ ਪਿੰਡਾਂ ਦੇ ਮੁੰਡੇ ਨੇ ਜਿਨ੍ਹਾਂ ਨੇ ਆਪਸੀ ਇੱਕ ਟਾਈਮ ਬੰਨ ਕੇ ਉੱਥੇ ਇੱਕ ਲੜਾਈ ਝਗੜਾ ਕੀਤਾ ਹੈਗਾ ਤੇ ਜਿਸ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਤੁਰੰਤ ਮੁਕਦਮਾ ਦਰਜ ਕੀਤਾ ਤੇ ਥਾਣਾ ਕੈਂਟ ਦੀ ਟੀਮ ਨੇ ਇਮੀਡੀਏਟਲੀ ਉੱਥੇ ਰੇਡ ਕੀਤੀ ਰੇਡ ਕਰਕੇ ਅਸੀਂ ਮੌਕੇ ਤੇ ਅਸੀਂ ਜਿਹੜੇ ਸੀ ਉਹ ਪੰਜ ਜਿਹੜੇ ਲੜਕੇ ਨੇ ਉਹ ਸੀ ਗ੍ਰਿਫਤਾਰ ਕਰ ਲਏ ਨੇ ਤੇ ਉਸ ਸਬੰਧੀ ਅਸੀਂ ਥਾਣਾ ਕੈਂਟ ਵਿਖੇ 64/25 ਮੁਕੱਦਮਾ ਦਰਜ ਕਰ ਲਿਆ ਜਿਹਦੇ ਵਿੱਚ 10 ਦੋਸ਼ੀ ਜਿਹੜੇ ਹੈਗੇ ਨੇ ਬਾਈ ਨੇਮ ਨੇ ਤੇ ਬਾਕੀ ਕੋਈ ਹਰ ਪਛਾਤੇ ਨੇ ਤੇ ਅਸੀਂ ਜਿਹੜੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਨੇ ਉਹਨਾਂ ਕੋਲੋਂ ਅਸੀਂ ਇੱਕ ਤਾਂ ਵਰਮਾ ਕਾਰਡ ਹੈ ਜਿਹਦੇ ਤੇ ਉਹ ਲੜਾਈ ਝਗੜਾ ਕਰਨਾ ਹੈ ਅਸੀਂ ਉਹ ਵੀ ਬ੍ਰਾਹਮਟਰ ਲਈ ਅਤੇ ਉਸ ਤੋਂ ਇਲਾਵਾ ਉਹਨਾਂ ਕੋਲੇ ਤੇਜ਼ ਤਾਰ ਮਾਰੂ ਹਥਿਆਰ ਸੀਗੇ ਜਿਵੇਂ ਗਡਾਸੇ ਸੀ ਕਿਰਪਾਨਾਂ ਸੀ ਹੋਰ ਡਾਂਗਾ ਵਗੈਰਾ ਸੀ ਹੋਰ ਇਸ ਤਰੀਕੇ ਦਾ ਉਹਨਾਂ ਕੋਲ ਸੀਗਾ ਤੇ ਅਸੀਂ ਉਹ ਵੀ ਉਹਨਾਂ ਤੋਂ ਰਿਕਵਰ ਕਰ ਲਿਆ ਕਾਜੀ ਇਹ ਜਿਹ ਇਹ ਦੇ ਇਹਨਾਂ ਨੇ ਟਾਈਮ ਤਾਂ ਜਿਹੜਾ ਬੰਨ ਕੀਤਾ ਸੀ ਇਹ ਥਾਣਾ ਕਟੜ ਦੇ ਏਰੀਆ ਵਿੱਚੋਂ ਅਸੀਂ ਇਹ ਗ੍ਰਿਫਤਾਰ ਕੀਤੇ ਨੇ ਪਰ ਇਹਨਾਂ ਦਾ ਟਾਈਮ ਪਹਿਲਾਂ ਬੰਨਿਆ ਸੀਗਾ ਉਹ ਆਪਸ ਚ ਪਰੂ ਇੱਕ ਜਗ੍ਹਾ ਹੈਗੀ ਆ ਖਾਲੀ ਜਗ੍ਹਾ ਹੈਗੀ ਉੱਥੇ ਦਾ ਟਾਈਮ ਬੰਨਿਆ ਸੀਗਾ ਕਿ ਆਪਸ ਚੋਂ ਮੁੰਡੇ ਸੀ ਇਹਨਾਂ ਦੀ ਕਿਸੇ ਵਜ੍ਹਾ ਕਰਕੇ ਆਪਸੀ ਕੋਈ ਲੜਾਈ ਸੀ ਉਸ ਦਾ ਟਾਈਮ ਬੰਨ ਕੇ ਉਹ ਲੜਾਈ ਝਗੜਾ ਕਰ ਰਹੇ ਸੀ ਜਿੱਥੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਪਹਿਲੇ ਮਕਦਮੇ ਜਿਹੜੇ ਦੇ ਗ੍ਰੈਸ ਹੈਗੇ ਮੁਕੱਦਮਾ ਹੁਣ ਅਸੀਂ ਇਹਨਾਂ ਤੇ ਦਰਜ ਕੀਤਾ ਹੈ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ ਸਾਰਾ ਇਸ ਇਹਨਾਂ ਦਾ ਪਾਸਟ ਰਿਕਾਰਡ ਕੀ ਹੈਗਾ ਤੇ ਜਿਨ੍ਹਾਂ ਨਾਲ ਕੋਈ ਹੋਰ ਲੜਾਈ ਚ ਵੜਾ ਕਰ ਰਹੇ ਸੀਗੇ ਉਹ ਵੀ ਕੌਣ ਆ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ ਇਸ ਤੋਂ ਇਲਾਵਾ ਸਾਡੀ ਇਹ ਮੀਡੀਆ ਨਹੀਂ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਜੀ ਇੱਕ ਆਪਣੇ ਬੱਚਿਆਂ ਨੂੰ ਕੋਈ ਇਸ ਤਰੀਕੇ ਦੀਆਂ ਇਹਨਾਂ ਨੂੰ ਸਮਝਾਇਆ ਜਾਵੇ ਵੀ ਇਸ ਤਰੀਕੇ ਦੀਆਂ ਇਹ ਗਤੀ ਜਿਹੜੀਆਂ ਹੈਗੀਆਂ ਇਹਨਾਂ ਤੋਂ ਗਰੇਜ ਕੀਤਾ ਜਾਵੇ ਕਿਉਂਕਿ ਜਿਸ ਤਰੀਕੇ ਦੇ ਉਹਨਾਂ ਕੋਲੋਂ ਹਥਿਆਰ ਤੇ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਇਮੀਡੀਏਟ ਪੁਲਿਸ ਜੇ ਅਗਰ ਇਸ ਤਰੀਕੇ ਦੀ ਕੋਈ ਹੋ ਜਾਂਦੀ ਤਾਂ ਹੋਰ ਵੀ ਜਿਹੜੀ ਮਾੜੀ ਘਟਨਾ ਸੀ ਉਹ ਵੀ ਅਮਲ ਵਿੱਚ ਆ ਸਕਦੀ ਸੀ ਇਸ ਕਰਕੇ ਪੇਰੈਂਟਸ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਬੱਚਿਆਂ ਨੂੰ ਸਮਝਾਇਆ ਜਾਵੇ ਖਾਸ ਧਿਆਨ ਰੱਖਿਆ ਜਾਵੇ ਤਾਂ ਜੋ ਇਦਾਂ ਦੀਆਂ ਕੋਈ ਇਨਸੀਡੈਂਟਸ ਆ ਉਹਨਾਂ ਨੂੰ ਪਹਿਲਾਂ ਹੀ ਪ੍ਰिवेंट ਕੀਤਾ ਜਾ ਸਕੇ ਦੂਜੀ ਪੱਖ ਤੇ ਵੀ ਚਰੋ ਐਕਸ਼ਨ ਲੈ ਜਾ ਰਹੇ ਹਾਂ ਬਿਲਕੁਲ ਦੀ ਸਾਰਿਆਂ ਤੇ ਅਸੀਂ ਇਸੇ ਕਰਕੇ 10 ਜਾਣਿਆਂ ਤੇ ਅਸੀਂ ਬਾਈ ਨੇਮ ਮੁਕਦਮਾ ਦਰਜ ਕੀਤਾ ਹੈ ਜੀ ਬਾਕੀ ਅਣਪਛਾਤੇ ਰੱਖੇ ਨੇ ਤੇ ਜਿੱਦਾਂ ਹੀ ਅਸੀਂ ਸਾਰਿਆਂ ਨੂੰ ਅਰੈਸਟ ਕਰਾਂਗੇ ਜਿਹੜੇ ਅਣਪਛਾਤੇ ਨੇ ਉਹ ਵੀ ਆਇਡੈਂਟੀਫਾਈ ਕਰਾਂਗੇ ਆਇਡੈਂਟੀਫਾਈ ਕਰਕੇ ਸਾਰਿਆਂ ਤੇ ਸਖਤ ਤੋਂ ਸਖਤ ਅਸੀਂ ਕਾਰਵਾਈਆਂ ਦੇਖੋ ਜੋ ਪ੍ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ ਉਹ ਇਹੀ ਸਾਹਮਣੇ ਆਇਆ ਹੈ ਕਿ ਇਹਨਾਂ ਦੇ ਆਪਸੀ ਜਿੱਦਾਂ ਕੋਈ ਪਿੰਡਾਂ ਦੇ ਵਿੱਚ ਕਿਸੇ ਦੀ ਮਾੜੀ-ਮੋਟੀ ਮੁੰਡਿਆਂ ਦੀ ਆਪਸੀ ਕੋਈ ਲੜਾਈ ਧੰਬੀ ਆ ਉਹ ਹੁੰਦੀ ਆ ਉਦਾਂ ਦਾ ਹੀ ਸੀਗਾ ਤੇ ਬਸ ਇਦਾਂ ਹੀ ਇਹਨਾਂ ਨੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਅਣਜਾਣਪੋਣੇ ਜਾਂ ਬਚਪਨੇ ਦੇ ਵਿੱਚ ਜਿੱਦਾਂ ਮੁੰਡੇ ਕਰਦੇ ਆ ਟਾਈਮ ਬੰਦ ਲਿਆ ਟਾਈਮ ਇਹਨਾਂ ਨੇ ਉੱਥੇ ਮਾਰੂ ਹਥਿਆਰ ਲੈ ਕੇ ਆਏ ਸੀਗੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ḍuring ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਐਗਜੈਕਟ ਵਜ੍ਹਾ ਰੰਜਿਸ਼ ਕੀ ਸੀਗੀ ਤਾਂ ਅਕੋਰਡਿੰਗ